ਹੁਸ਼ਿਆਰਪੁਰ ਬੱਸ ਅੱਡੇ ਤੋਂ ਕੋਈ ਟੈਚੀ ਬੈਗ ਨਹੀਂ, ਪੂਰੀ ਦੀ ਪੂਰੀ ਬੱਸ ਹੀ ਚੋਰੀ ਹੋ ਗਈ ਹੈ। ਘਟਨਾ ਦੀ cctv ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਇੱਕੀ ਦਸੰਬਰ ਦੋ ਹਜ਼ਾਰ ਤੇਈ ਦੀ ਰਾਤ ਨੂੰ ਕਰੀਬ ਬਾਰਾਂ ਵਜੇ ਅਣਪਛਾਤੇ ਮੁਲਜ਼ਮ ਬੱਸ ਅੱਡੇ ਦੇ ਅੰਦਰ ਗਏ ਤੇ ਬੱਸ ਨੂੰ ਲੈ ਕੇ ਰਫੂਚੱਕਰ ਹੋ ਗਏ। ਬੱਸ ਕਰਤਾਰ ਕੰਪਨੀ ਦੀ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਰਾਈਵਰ ਨੇ ਦੱਸਿਆ ਹੈ ਕਿ ਉਹ ਸ਼ਾਮ ਨੂੰ ਰੋਜ਼ਾਨਾ ਦੀ ਤਰ੍ਹਾਂ bus stand ਤੇ ਬੱਸ ਲਗਾ ਕੇ ਚਲੇ ਗਏ ਸਨ। ਜਦੋਂ ਸਵੇਰੇ ਉਹ ਆਪਣੀ ਬੱਸ ਲੈਣ ਦੇ ਲਈ ਬੱਸ ਅੱਡੇ ਤੇ ਆਏ ਤਾਂ ਉਹਨਾਂ ਨੂੰ bus stand ਤੇ ਖੜੀ ਨਹੀਂ ਦਿਖਾਈ ਦਿੱਤੀ, ਜਿਸ ਤੋਂ ਬਾਅਦ ਡਰਾਈਵਰ ਤੇ ਕੰਡਕਟਰ ਨੇ ਬੱਸ ਦੀ ਭਾਲ ਸ਼ੁਰੂ ਕੀਤੀ, ਪਰ ਬੱਸ ਨਹੀਂ ਮਿਲੀ। cctv ਫੁਟੇਜ ਖੰਗਾਲੀ ਗਈ, ਜਿਸ ਤੋਂ ਬਾਅਦ bus chori ਦੀ ਗੱਲ ਸਾਹਮਣੇ ਆਈ ਤੇ ਮਾਮਲਾ ਪੁਲਿਸ ਤੱਕ ਪਹੁੰਚਿਆ।
ਬੱਸ ਅਸੀਂ ਲੈ ਕੇ ਖੜ੍ਹੀ ਕੀਤੀ ਹੈ ਛੇ ਵੱਜ ਕੇ ਵੀਹ ਮਿੰਟ 'ਤੇ, ਚੁਤਾਲੀ ਉਣੰਜਾ ਗੱਡੀ ਦਾ ਨੰਬਰ ਆ, ਕਰਤਾਰ ਬੱਸ ਕੰਪਨੀ ਦਾ।
ਹੂੰ ਜੀ।
ਅਤੇ ਸਵੇਰੇ ਜਦੋਂ ਅਸੀਂ ਆ ਕੇ ਬੱਸ ਦੇਖੀ ਆ ਅਤੇ ਬੱਸ bus stand ਦੇ ਅੰਦਰ ਹੈ ਨਹੀਂ ਸੀਗੀ।
ਰੋਜ਼ ਹੀ ਇੰਨੇ ਵਜੇ ਖੜੀ ਕਰਦੇ ਹੋ?
ਇੱਕ ਦਿਨ ਇੱਕ ਘੰਟਾ ਲੇਟ ਕਰਦੀ ਆ, ਕੋਈ ਕੋਈ ਟਾਈਮ ਚੱਲ ਕੇ ਆਈਦਾ, ਕਦੀ ਕੋਈ ਟਾਈਮ ਚੱਲ ਕੇ ਆਈਦਾ।
ਜੀ।
ਕੱਲ੍ਹ ਅਸੀਂ ਛੇ ਵੱਜ ਕੇ ਵੀਹ ਮਿੰਟ 'ਤੇ ਇੱਥੇ ਖੜ੍ਹੀ ਕਰਕੇ ਗਏ ਹਾਂ ਅਤੇ ਮੁੜ ਕੇ ਸਵੇਰੇ ਆ ਕੇ ਦੇਖਿਆ ਤਾਂ ਕੋਈ ਗੱਡੀ ਨਹੀਂ ਸੀ ਇੱਥੇ ਸੀਗੀ।
ਹੂੰ
ਅਸੀਂ ਆਲੇ ਦੁਆਲੇ ਦੇਖਿਆ, ਲੱਭਿਆ ਅਤੇ ਪੁਲਿਸ ਰਿਪੋਰਟ ਕਰਾਈ ਆ।
ਜੀ। ਤੇ ਦੇ- ਅੰਦਰੋਂ ਵੀ ਲੈ ਕੇ ਬੱਸ?
ਬੱਸ ਸਟੈਂਡ ਦੇ ਅੰਦਰੋਂ ਜੀ।
ਹਾਂ, bus stand ਦੇ ਅੰਦਰੋਂ, bus stand ਦੇ ਅੰਦਰੋਂ ਲੈ ਗਿਆ ਅਤੇ ਅੰਦਰ ਪਰਚੀ 'ਤੇ ਲਿਖਿਆ ਐਂਟਰੀ ਹੋਈ, ਉਹ ਐਂਟਰ ਹੋਈ ਉਹ ਗੱਡੀ ਰਜਿਸਟਰ 'ਤੇ।
ਜੀ। ਤੇ ਇਹ ਜਿੱਦਾਂ ਹੁਣ ਅੰਦਰੋਂ ਹੀ ਬੱਸ ਲੈ ਗਏ ਤਾਂ ਪ੍ਰਸ਼ਾਸਨ ਜਿਹੜਾ ਇੱਥੇ ਜਿਹੜਾ ਬੰਦੇ ਹੁੰਦੇ, ਚੌਂਕੀਦਾਰ ਹੁੰਦੇ, ਉਹਨਾਂ ਨੇ ਰੋਕਿਆ ਨਹੀਂ ਉਹਨਾਂ ਨੂੰ?
ਉਹਨਾਂ ਨੂੰ ਇਸ ਗੱਲ ਦਾ ਜਾਂ ਤਾਂ ਨਹੀਂ ਪਤਾ ਲੱਗਿਆ ਜਾਂ ਕਿੱਦਾਂ, ਤੁਸੀਂ ਸਮਝ ਲਓ ਹੁਣ ਰੁਕਿਆ ਹੁੰਦਾ ਤਾਂ ਅਗਲੇ ਪੈਰਵਾਈ ਕਰਦੇ।
ਤੇ ਲੱਗਦੀ ਨਾ ਬੱਸ ਜੀ।
ਜੀ। ਤੇ ਹੁਣ ਕੀ ਮੰਗ ਕੀ ਕਰਦੇ ਹੋ?
ਅਸੀਂ ਦੇਖਦੇ ਹਾਂ, ਸਾਨੂੰ ਪ- ਪੁੱਛ ਪੜਤਾਲ ਕਰਕੇ ਸਾਨੂੰ ਦੱਸੋ ਕਿ ਕਿੱਦਾਂ ਹੋਈ, ਕਿੱਦਾਂ ਨਹੀਂ, ਕੌਣ ਲੈ ਕੇ ਗਿਆ, ਕੌਣ ਨਹੀਂ ਲੈ ਕੇ ਗਿਆ। ਅਸੀਂ ਲੱਭਦੇ ਫਿਰਦੇ ਹਾਂ।
ਤੇ ਬੱਸ ਮਾਲਕਾਂ ਨਾਲ ਗੱਲਬਾਤ ਹੋ ਗਈ ਤੁਹਾਡੀ?
ਹਾਂਜੀ ਹਾਂਜੀ
ਹਾਂਜੀ, ਮਾਲਕਾਂ ਨੂੰ ਦੋ ਸੌ ਦੀ ਰਿਪੋਰਟ ਕਰ ਦਿੱਤੀ ਸੀਗੀ ਅਤੇ ਉਹਨਾਂ ਨੇ ਦੇਖਿਆ ਵੀ ਦੇਖੋ ਆਲੇ ਦੁਆਲੇ ਕਿੱਥੇ ਹੈਗੀ, ਕਿੱਥੇ ਨਹੀਂ ਹੈਗੀ।
ਭਾਈ, ਤੁਸੀਂ ਬੱਸ ਤੁਹਾਡੀ ਜਿਹੜੀ ਹੈ ਨਾ ਚੋਰੀ, ਕਨੈਕਟਰ ਹੈਗੇ ਤੁਸੀਂ ਬੱਸ ਦੇ, ਇਹ ਕੀ ਹੋਇਆ ਕੀ?
ਹਾਂਜੀ ਹਾਂਜੀ ਕਨੈਕਟਰ ਹੈ ਜੀ। ਅਸੀਂ ਰਾਤ ਇੱਥੇ ਖੜ੍ਹੀ ਕਰਕੇ ਗਏ ਆ ਭਾਜੀ ਬੱਸ ਸਾਢੇ ਕੁ ਛੇ, ਛੇ ਵੀਹ 'ਤੇ, ਅਤੇ ਜਦੋਂ ਅਸੀਂ ਬ ਸਵੇਰੇ ਆਏ ਅੱਠ ਵਜੇ, ਬੱਸ ਹੈ ਨਹੀਂ ਸੀ ਇੱਥੇ bus stand 'ਤੇ।
ਹੂੰ ਹੂੰ ਤੇ ਬੱਸ ਦੇ ਸਟੈਂਡ ਦੇ ਅੰਦਰ ਵੀ ਬੱਸ ਲੈ ਕੇ ਜਾਣਾ, ਲੱਗਦਾ ਨਹੀਂ ਕਿ ਪ੍ਰਸ਼ਾਸਨ ਇੱਥੇ ਮੌਜੂਦ ਆ, ਹੋਣਾ ਚਾਹੀਦਾ ਇੱਥੇ? ਜਿੱਦਾਂ ਮਤਲਬ ਇੰਨੇ ਇੱਕ ਕਿਸਮ ਦਾ ਇੰਨਾ ਵੱਡਾ bus stand ਜ਼ਿਲ੍ਹੇ ਦਾ ਹੈਗਾ, ਇੱਥੋਂ ਇੰਨੀ ਵੱਡੀ ਵਾਰਦਾਤ ਹੋ ਜਾਣੀ।
ਆਦੇ ਅਸੀਂ ਤਾਂ ਜੀ ਸਾਡੀਆਂ ਤਾਂ ਦਸ ਬਾਰਾਂ ਬੱਸਾਂ ਖੜ੍ਹਦੀਆਂ ਜੀ।
ਹੂੰ
ਹੁਣ
ਟੋਟਲ ਕਿੰਨੀਆਂ ਕੁ ਬੱਸਾਂ ਇੱਥੇ ਖੜੀਆਂ ਹੁੰਦੀਆਂ?
ਟੋਟਲ ਦਾ ਸਾਡਾ bus stand ਸਾਰਾ ਭਰਿਆ ਹੁੰਦਾ ਬੱਸਾਂ ਨਾਲ ਜੀ ਰਾਤ ਨੂੰ, ਸਾਰੀਆਂ ਕੰਪਨੀਆਂ ਦੀਆਂ ਬੱਸਾਂ ਖੜ੍ਹਦੀਆਂ ਇੱਥੇ।
ਪਰ ਲ- ਰੋਕਿਆ ਕਿਉਂ ਨਹੀਂ ਗਿਆ? ਲੱਗਦਾ ਨਹੀਂ ਤਾਂ ਹੋਣਾ ਚਾਹੀਦਾ ਕੋਈ ਚੌਂਕੀਦਾਰ ਹੁੰਦਾ ਨਹੀਂ ਹੈਗਾ?
ਚੌਂਕੀਦਾਰ ਹੁੰਦੇ ਆ ਜੀ ਇੱਥੇ, ਹੁਣ ਚੌਂਕੀਦਾਰਾਂ ਨੂੰ ਹੁਣ ਤੇ ਚਾਹੀਦਾ ਰਾਤ ਨੂੰ ਤਾਂ।
ਤੁਹਾਡੀ ਗੱਲ ਨਹੀਂ ਹੋਈ ਚੌਂਕੀਦਾਰਾਂ ਨੇ ਪੁੱਛਿਆ ਨਹੀਂ ਉਹਨਾਂ ਨੇ ਤੁਸੀਂ ਬੱਸ ਕਿੱਦਾਂ ਜਾਣ ਦਿੱਤੀ ਜੀ?
ਅਸੀਂ ਪੁੱਛਿਆ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ ਕਦੋਂ ਇਹ
ਸਾਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਲੱਗੇ।
ਪਰ ਜਿਹੜੀ ਵੀਡੀਓ 'ਚ ਦਿਖਾਈ ਦੇ ਰਿਹਾ ਕਿ ਰਾਤ ਨੂੰ ਜਿਹੜੀ ਬੱਸ ਲੈ ਕੇ ਜਾ ਰਿਹਾ ਉੱਥੇ ਹੈ ਨਾ ਕੋਈ।
ਆ ਬੱਸ ਆ ਇੱਥੇ ਜਲੰਧਰ ਵਾਲੇ ਗਾ- ਇਸੇ ਗੇਟ ਤੋਂ ਨਿਕਲੀ ਆ ਬਾਹਰ ਜੀ, ਉਹ ਕੈਮਰੇ 'ਚ ਆਉਂਦਾ ਬਾਹਰ।
ਜੀ। ਤੇ ਹੁਣ ਤੁਹਾਡੇ ਵੱਲ ਲੱਭੀ ਜਾ ਰਹੀ ਬੱਸ? ਲੱਭੀ ਕਿਸੇ ਪਾਸੇ ਦੇਖਿਆ ਜਾਵੇ? ਕੋਈ ਸੱਜਣ ਨੂੰ ਤਾਂ ਨਹੀਂ ਲੈ ਗਿਆ, ਕੋਈ ਤੁਹਾਡੇ ਨਾਲ ਮਜ਼ਾਕ ਕੀਤਾ ਹੋਵੇ ਕਿਸੇ ਨੇ?
ਨਹੀਂ ਜੀ ਨਹੀਂ, ਇੱਦਾਂ ਕੀਤਾ ਹੁੰਦਾ ਤਾਂ ਹੁਣ ਲੱਭ ਹੀ ਲੱਭ ਹੀ ਪੈਂਦੀ, ਫਿਰ ਲੱਭੀ ਨਹੀਂ ਹੈਗੀ।
ਜੀ। ਤੇ ਹੁਣ ਤੁਸੀਂ ਕੀ ਕਹਿੰਦੇ ਨੇ ਕਿ ਪ੍ਰਸ਼ਾਸਨ ਦਾ ਗਏ ਹੋ?
ਹਾਂਜੀ, ਅਸੀਂ ਪੁਲਿਸ ਰਿਪੋਰਟ ਕਰਾਈ ਹੈ ਜੀ ਹੁਣ।
ਜੀ। ਕੀ ਕਹਿੰਦੇ ਪੁਲਿਸ?
ਹੁਣ ਅੱਗੇ ਕਾਰਵਾਈ ਕਰ ਰਹੇ ਉਹ, ਦੇਖੋ ਹੁਣ ਕੀ ਬਣਦਾ ਜੀ।
ਜੀ। ਕੀ ਲੱਗਦਾ ਤੁਹਾਨੂੰ, ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਸਾਡੀ ਇਹ ਵੀ ਸਾਡੀ ਬੱਸ ਸਾਨੂੰ ਮਿਲਣੀ ਚਾਹੀਦੀ ਹੈ ਜੀ।
ਸਾਨੂੰ ਸਾਨੂੰ ਬੱਸ ਮਿਲਣੀ ਚਾਹੀਦੀ ਸਾਨੂੰ।